ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਕਿ ਡਿੱਪਰੈਸ਼ਨ ਕੀ ਹੁੰਦਾ ਆ ਤੇ ਇਹਦੇ ਤੋਂ ਕਿਵੇਂ ਨਿਕਲਿਆ ਜਾਵੇ। ਆਪਾਂ ਕਦੇ ਇਹ ਗੱਲ ਸੋਚੀ ਆ ਕਿ ਅੱਜ ਕੱਲ੍ਹ ਹਰ ਦੂਜਾ ਬੰਦਾ ਅੰਦਰੋਂ ਟੁੱਟਿਆ ਹੋਇਆ ਆ, ਮੂੰਹ ਤੇ ਹਾਸਾ ਆ ਪਰ ਦਿਲ 'ਚ ਦਰਦ ਆ। ਇਹਨੂੰ ਆਪਾਂ ਕਹਿੰਦੇ ਆ ਡਿੱਪਰੈਸ਼ਨ। ਜਦੋਂ ਬੰਦੇ ਨੂੰ ਅੰਦਰੋਂ ਕੋਈ ਵੀ ਖੁਸ਼ੀ ਨਹੀਂ ਲੱਗਦੀ, ਸਾਰੀ ਦੁਨੀਆ ਦੇ ਰੰਗ ਫਿੱਕੇ ਲੱਗਣ ਲੱਗ ਜਾਂਦੇ ਆ, ਦਿਲ ਜਿਹੜਾ ਆ ਉਹ ਹਮੇਸ਼ਾ ਹੀ ਭਰਿਆ ਰਹਿੰਦਾ ਆ, ਕੁਝ ਵੀ ਜਦੋਂ ਚੰਗਾ ਨਹੀਂ ਲੱਗਦਾ, ਮਨ ਵਿੱਚ ਹਰ ਵੇਲੇ ਨਕਾਰਾਤਮਕ ਖਿਆਲ ਆਉਂਦੇ ਰਹਿੰਦੇ ਆ, ਇਹਨੂੰ ਅਸੀਂ ਕਹਿੰਦੇ ਆ ਡਿੱਪਰੈਸ਼ਨ। ਕਈ ਵਾਰ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ ਕਿ ਉਹ ਡਿੱਪਰੈਸ਼ਨ 'ਚ ਚਲਿਆ ਗਿਆ। ਡਿੱਪਰੈਸ਼ਨ ਦੇ ਵਿੱਚ ਮਨ ਹਮੇਸ਼ਾ ਉਦਾਸ ਰਹਿੰਦਾ ਆ, ਰੋਣ ਨੂੰ ਜੀ ਕਰਦਾ ਆ, ਗੁੱਸਾ ਆਉਣ ਲੱਗ ਜਾਂਦਾ ਆ, ਕਈ ਵਾਰ ਨੀਂਦ ਨਹੀਂ ਆਉਂਦੀ ਜਾਂ ਬਹੁਤ ਜ਼ਿਆਦਾ ਆਉਂਦੀ ਆ, ਲੋਕਾਂ ਤੋਂ ਦੂਰ ਭੱਜਣ ਨੂੰ ਜੀ ਕਰਦਾ ਆ, ਆਪਣਾ ਆਪ ਵੀ ਪਸੰਦ ਨਹੀਂ ਆਉਂਦਾ, jeevan ਜਿਹੜਾ ਆ ਉਹ ਵਿਅਰਥ ਲੱਗ ਜਾਂਦਾ ਆ। ਇਹ ਜਿਹੜੇ ਸਾਰੇ ਹੀ ਲੱਛਣ ਆ, ਇਹ ਅੰਦਰੂਨੀ ਤਕਲੀਫ ਦੇ ਆ। ਪਰ ਚੰਗੀ ਗੱਲ ਇਹ ਆ ਕਿ ਹਰ ਇੱਕ ਹਨੇਰੇ ਤੋਂ ਬਾਅਦ ਇੱਕ ਸਵੇਰ ਜ਼ਰੂਰ ਹੁੰਦੀ ਆ। ਸੋ ਆਓ ਕੁਝ ਅਸਲੀ ਤਰੀਕੇ ਜਾਣਦੇ ਹਾਂ ਕਿ ਇਹਦੇ ਤੋਂ ਬਾਹਰ ਕਿੱਦਾਂ ਨਿਕਲਿਆ ਜਾ ਸਕਦਾ ਹੈ। ਸੋ ਇਹਦੇ ਵਿੱਚੋਂ ਬਾਹਰ ਆਉਣ ਲਈ ਸਭ ਤੋਂ ਪਹਿਲਾਂ ਅਸਲੀਅਤ ਨੂੰ ਮੰਨਣਾ ਬਹੁਤ ਜ਼ਰੂਰੀ ਆ। ਜਦੋਂ ਬੰਦਾ ਡਿੱਪਰੈਸ਼ਨ 'ਚ ਹੁੰਦਾ ਆ ਤੇ ਅਕਸਰ ਸੋਚਦਾ ਆ, ਮੇਰੇ ਹੱਥ ਵਿੱਚ ਸਭ ਕੁਝ ਹੋਣਾ ਚਾਹੀਦਾ ਸੀ, ਮੈਂ ਆਪਣੀ ਜ਼ਿੰਦਗੀ ਦਾ ਮਾਲਕ ਆ। ਪਰ ਅਸਲ ਗੱਲ ਇਹ ਆ ਕਿ ਕੁਝ ਵੀ ਸਾਡੇ ਹੱਥ ਵਿੱਚ ਨਹੀਂ ਆ, ਨਾ ਜਨਮ, ਨਾ ਮੌਤ, ਨਾ ਮੌਸਮ, ਨਾ ਲੋਕਾਂ ਦੀ ਸੋਚ। ਜਦੋਂ ਤੱਕ ਅਸੀਂ ਹਰ ਚੀਜ਼ ਨੂੰ ਆਪਣੇ ਕੰਟਰੋਲ ਵਿੱਚ ਰੱਖਣਾ ਚਾਹੁੰਦੇ ਹਾਂ ਜਾਂ ਇਹਦੇ ਬਾਰੇ ਸੋਚਦੇ ਹਾਂ ਕਿ ਸਾਰਾ ਕੁਝ ਮੇਰੇ ਕੰਟਰੋਲ 'ਚ ਰਵੇ, ਉਹਦਾ ਕਾਰਨ ਆ ਕਿ ਡਿੱਪਰੈਸ਼ਨ ਵੱਧਦਾ ਜਾਂਦਾ ਆ। ਜਿਹੜੇ ਦਿਨ ਆਪਾਂ ਇਹ ਗੱਲ ਸਮਝ ਲੈਂਦੇ ਹਾਂ ਕਿ jeevan ਇੱਕ ਵੱਡੇ ਪਲਾਨ ਦਾ ਹਿੱਸਾ ਆ ਤੇ ਮੈਂ ਸਿਰਫ ਅਨੁਭਵ ਕਰ ਰਿਹਾ ਹਾਂ, ਉਸੇ ਦਿਨ ਸ਼ਾਂਤੀ ਜਾਂਦੀ ਹੈ। ਅਗਲਾ ਸਟੈਪ ਆ ਕਿ ਆਪਣੀ ਸੋਚ ਤੇ ਜਜ਼ਬਾਤ ਨੂੰ ਸਾਫ਼ ਰੱਖਣਾ। ਆਪਣੇ ਸਾਰਿਆਂ ਦੇ ਵਿੱਚ ਜਿਹੜੀ ਐਨਰਜੀ ਆ ਉਹ ਕ੍ਰੀਏਟਿਵ ਹੁੰਦੀ ਆ, ਉਹ ਰਚਨਾਤਮਕ ਹੁੰਦੀ ਆ, ਉਹ ਕੁਝ ਕਰਨਾ ਚਾਹੁੰਦੀ ਆ। ਤੇ ਜਦੋਂ ਅਸੀਂ ਉਸ ਐਨਰਜੀ ਨੂੰ ਆਪਣੇ ਅੰਦਰ ਨੱਪ ਲੈਂਦੇ ਆ ਤੇ ਉਹ ਗੁੱਸਾ ਬਣ ਜਾਂਦੀ ਆ, ਉਹ ਡਿੱਪਰੈਸ਼ਨ ਦੇ ਰੂਪ ਲੈ ਲੈਂਦੀ ਆ, ਐਂਜ਼ਾਈਟੀ ਬਣ ਜਾਂਦੀ ਆ। ਸੋ ਇਸ ਐਨਰਜੀ ਨੂੰ ਕ੍ਰੀਏਟਿਵ ਰਚਨਾਤਮਕ ਰੂਪ ਕਿੱਦਾਂ ਦਿੱਤਾ ਜਾਵੇ? ਜਦੋਂ ਆਪਾਂ ਕੁਝ ਲਿਖਣਾ ਸ਼ੁਰੂ ਕਰਦੇ ਹਾਂ, ਕੁਝ ਗਾਉਣਾ ਸ਼ੁਰੂ ਕਰਦੇ ਹਾਂ, ਪੇਂਟਿੰਗ ਸ਼ੁਰੂ ਕਰਦੇ ਹਾਂ, ਕੁਦਰਤ ਦੇ ਨਾਲ ਯਾਰੀ ਪਾਉਂਦੇ ਹਾਂ, ਫੋਟੋਗ੍ਰਾਫੀ ਸ਼ੁਰੂ ਕਰਦੇ ਹਾਂ ਜਾਂ ਕੋਈ ਵੀ ਕ੍ਰੀਏਟਿਵ ਕੰਮ ਸ਼ੁਰੂ ਕਰਦੇ ਹਾਂ, ਤੇ ਇਸ ਐਨਰਜੀ ਨੂੰ ਵਗਣ ਦਾ ਇੱਕ ਰਾਸਤਾ ਮਿਲ ਜਾਂਦਾ ਹੈ। ਉਹ ਇੱਕ ਜਗ੍ਹਾ ਤੇ ਖੜੀ ਨਹੀਂ ਰਹਿੰਦੀ। ਆਪਣੇ ਮਨ ਵਿੱਚ ਆਈ ਗੱਲ ਨੂੰ ਲਿਖ ਲੈਣਾ ਜਾਂ ਕਿਸੇ ਆਪਣੇ ਨਾਲ ਗੱਲ ਕਰ ਲੈਣਾ, ਇਹ ਦੋ ਚੀਜ਼ਾਂ ਮਨ ਦਾ ਬੋਝ ਬਹੁਤ ਹਲਕਾ ਕਰਦੀਆਂ ਨੇ।
ਅਗਲਾ ਕਦਮ ਆ ਕਿ ਹਰ ਵੇਲੇ ਪ੍ਰੇਮ ਅਤੇ ਸ਼ੁਕਰਾਨਾ ਕਰਨਾ। ਡਿੱਪਰੈਸ਼ਨ ਦੀ ਜੜ੍ਹ ਹਮੇਸ਼ਾ ਨਫ਼ਰਤ, ਗੁੱਸਾ ਤੇ ਨਕਾਰਾਤਮਕ ਸੋਚ ਹੁੰਦੀ ਹੈ। ਤੇ ਜਦੋਂ ਅਸੀਂ ਪਿਆਰ ਕਰਨਾ ਸ਼ੁਰੂ ਕਰਦੇ ਹਾਂ ਕੁਦਰਤ ਨਾਲ, ਜਾਨਵਰਾਂ ਨਾਲ, ਲੋਕਾਂ ਨਾਲ, ਛੋਟੀਆਂ-ਛੋਟੀਆਂ ਚੀਜ਼ਾਂ ਨਾਲ, ਜ਼ਿੰਦਗੀ ਦੇ ਰੰਗ ਵਾਪਸ ਆਉਂਦੇ ਨੇ। ਹਰ ਦਿਨ ਪੰਜ ਛੋਟੀਆਂ-ਛੋਟੀਆਂ ਗੱਲਾਂ ਲਿਖ ਲਓ ਜਿਨ੍ਹਾਂ ਲਈ ਤੁਸੀਂ ਸ਼ੁਕਰਗੁਜ਼ਾਰ ਹੋ। ਇਹ ਚਮਤਕਾਰ ਕਰੂਗਾ। ਅਗਲਾ ਕਦਮ ਹੈ ਗੁਰਬਾਣੀ, ਧਿਆਨ ਅਤੇ ਨੇਚਰ। ਸੋ ਗੁਰਬਾਣੀ ਸੁਣਨਾ, ਜਪਜੀ ਸਾਹਿਬ, ਸੋਹਿਲਾ ਸਾਹਿਬ, ਇਹ ਮਨ ਨੂੰ ਸ਼ਾਂਤ ਕਰਦੇ ਆ। ਜਾਂ ਵਿਹਲੇ ਬਹਿ ਕੇ ਕੁਝ ਵੀ ਨਹੀਂ ਕਰਨਾ, ਸਾਰਾ ਕੁਝ ਸਰੈਂਡਰ ਕਰ ਦੇਣਾ, ਧਿਆਨ ਲਾਉਣਾ, ਆਪਣੇ ਬਸ ਸਾਹ ਨੂੰ ਵੇਖੀ ਜਾਣਾ, ਆਉਂਦੇ ਜਾਂਦੇ, ਆਉਂਦੇ ਜਾਂਦੇ, ਇਹ ਟੈਨਸ਼ਨ ਬਹੁਤ ਹੱਦ ਤੱਕ ਦੂਰ ਕਰਦੇ ਆ। ਹਰ ਦਿਨ 5-10 ਮਿੰਟ ਕੁਦਰਤ ਵਿੱਚ ਤੁਰਨ ਚਲੇ ਜਾਓ। ਰੁੱਖਾਂ ਨੂੰ ਵੇਖੋ, ਅਸਮਾਨ ਵਿੱਚ ਬੱਦਲ ਵੇਖੋ। ਇਹ ਕੁਦਰਤ ਦੀ ਏਨਰਜੀ ਡਿੱਪਰੈਸ਼ਨ ਨੂੰ ਤੋੜਦੀ ਆ। ਕੋਈ ਵੀ ਹਾਲਾਤ ਹਮੇਸ਼ਾ ਨਹੀਂ ਰਹਿੰਦੇ। ਅੱਜ ਜੋ ਹਨੇਰਾ ਆ, ਉਹ ਕਿਸੇ ਦਿਨ ਉਜਾਲਾ ਬਣੂਗਾ। ਸਿਰਫ ਇੱਕ ਕਦਮ, ਇੱਕ ਪੋਜ਼ਿਟਿਵ ਸੋਚ, ਇੱਕ ਪ੍ਰੇਮ ਭਰਿਆ ਐਕਸ਼ਨ ਚਾਹੀਦਾ ਹੈ। ਤੁਸੀਂ ਇਕੱਲੇ ਨਹੀਂ ਹੋ, ਜ਼ਿੰਦਗੀ ਬਹੁਤ ਸੋਹਣੀ ਹੈ ਤੇ ਇਹਦੀ ਸੁੰਦਰਤਾ ਦੇ ਤੁਸੀਂ ਵੀ ਹੱਕਦਾਰ ਹੋ। ਸੋ ਆਪਣੇ ਚਾਰੇ ਪਾਸੇ ਆਪਾਂ ਪ੍ਰੇਮ ਫੈਲਾਈਏ, ਇੱਕ ਪ੍ਰੇਮ ਦੀ ਵਾਈਬ ਕ੍ਰੀਏਟ ਕਰੀਏ ਤੇ ਜ਼ਿੰਦਗੀ ਨੂੰ ਆਪਾਂ ਸਜਾਈਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।